ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ balwindersinghpakhoke ਸ਼ਹੀਦ ਪਰਿਵਾਰਾਂ ਦਾ, ਐਨ ਆਰ ਆਈ ਭੈਣ ਭਰਾਵਾਂ ਦਾ ਅ, ਜਿਹੜਾ ਮੈਂ ਸੇਵਾਦਾਰ ਹਾਂ ਜੀ। ਤੇ ਅੱਜ ਅਸੀਂ ਪਹੁੰਚੇ ਹਾਂ ਜੀ ਸਭ ਦਾ ਭਲਾ ਚੈਰੀਟੇਬਲ ਹਸਪੀਟਲ ਆ ਇੱਕ ਸ਼ਿਕਾਰ ਮਾਛੀਆਂ, ਤੇ ਇੱਥੇ ਅ, ਸਾਡੇ ਮਾਤਾ ਜੀ ਇੱਥੇ ਪਹੁੰਚੇ ਨੇ, ਸਤਿਕਾਰਯੋਗ ਸ਼ਹੀਦ ਭਾਈ ਅ, ਬਲਜੀਤ ਸਿੰਘ ਲਾਟੀ।
ਬਲਜੀਤ ਸਿੰਘ।
ਇਹ ਪਿੰਡ ਸੋਹਲ ਆ, ਪੰਜਵੜ ਦੇ ਸਾਹਮਣੇ ਬਿਲਕੁਲ ਉਸ ਏਰੀਏ ਦੇ ਵਿੱਚ ਉਹ ਪਿੰਡ ਆ, ਤੇ ਉੱਥੋਂ ਇਹ ਮਾਤਾ ਜੀ ਆਇਆ। ਮਾਤਾ ਜੀ, ਆਪਣਾ ਨਾਂ ਕੀ ਜੇ ਪੂਰਾ?
ਜਸਵੀਰ ਕੌਰ।
ਮਾਤਾ ਜਸਵੀਰ ਕੌਰ ਜੀ, ਇਸ ਤੋਂ ਪਹਿਲਾਂ ਵੀ ਅ, ਅਸੀਂ ਇਹਨਾਂ ਨੂੰ ਕਈ ਵਾਰੀ ਇੱਕ ਸ਼ਹੀਦ ਪਰਿਵਾਰ ਹੋਣ ਦੇ ਨਾਤੇ ਜਿਹੜੀ ਹੈ ਸੇਵਾ ਦੇ ਚੁੱਕੇ ਹਾਂ। ਹੁਣ ਇਹਨਾਂ ਦੀ ਸਿਹਤ ਢਿੱਲੀ ਹੋ ਗਈ। ਇਸ ਤੋਂ ਪਹਿਲਾਂ ਵੀ ਇਹਨਾਂ ਦਾ ਬੇਟਾ, ਉਹ ਵੀ ਅੱਜ ਨਾਲ ਹੀ ਨੇ, ਤੇ ਉਹਨਾਂ ਦਾ ਵੀ ਇੱਥੇ ਇਲਾਜ ਹੋਇਆ ਸੀਗਾ, ਉਹਨਾਂ ਦਾ ਕੋਈ ਐਕਸੀਡੈਂਟ ਹੋ ਗਿਆ ਸੀਗਾ। ਇਹ ਬਹੁਤ ਵਧੀਆ ਹਸਪੀਟਲ ਆ ਤੇ ਸਭ ਦਾ ਭਲਾ ਚੈਰੀਟੇਬਲ ਟਰਸਟ। ਇਹ ਸ਼ਿਕਾਰ ਮਾਛੀਆਂ ਅੱਡਾ ਪੈਂਦਾ ਜੀ। ਅਗਰ ਤੁਸੀਂ ਬਟਾਲੇ ਤੋਂ ਡੇਰਾ ਬਾਬਾ ਨਾਨਕ ਨੂੰ ਆਉਂਦੇ ਹੋ ਤੇ ਰਸਤੇ 'ਚ ਇੱਕ ਸ਼ਿਕਾਰ ਮਾਛੀਆਂ ਅੱਡਾ ਆਉਂਦਾ, ਤੇ ਥੋੜ੍ਹਾ ਜਿਹਾ ਅ, ਸ਼ਿਕਾਰ ਪਿੰਡ ਨੂੰ ਮੁੜਦਿਆਂ ਹੋਇਆਂ ਇਹ ਹਸਪੀਟਲ ਹੈ, ਸਭ ਦਾ ਭਲਾ ਚੈਰੀਟੇਬਲ ਹਸਪੀਟਲ। ਸਾਧ ਸੰਗਤ ਜੀ, ਅ, ਮਾਤਾ ਜੀ ਦਾ ਇਸ ਹਸਪੀਟਲ 'ਚ ਪਹਿਲਾਂ ਵੀ ਇਲਾਜ ਹੋ ਚੁੱਕਾ, ਇਹਨਾਂ ਦੇ ਬੇਟੇ ਦਾ ਵੀ ਇੱਥੇ ਹੋ ਚੁੱਕਾ, ਤੇ ਬਹੁਤ ਵਧੀਆ ਹਸਪੀਟਲ ਆ। ਮੈਂ ਪੂਰੀ ਹਸਪੀਟਲ ਦੀ ਸਾਰੀ ਮੈਨੇਜਮੈਂਟ ਟੀਮ ਦਾ ਤੇ ਨਾਲ ਸਾਰੇ ਡਾਕਟਰ ਸਾਹਿਬਾਨ ਦਾ ਵੀ ਬੇਹੱਦ ਸ਼ੁਕਰਗੁਜ਼ਾਰ ਹਾਂ ਕਿ ਬਹੁਤ ਹੀ ਪਿਆਰ ਨਾਲ, ਬਹੁਤ ਰਿਸਪੈਕਟ ਦੇ ਨਾਲ ਇਹ ਮਰੀਜ਼ਾਂ ਨੂੰ ਦੇਖਦੇ। ਤੇ ਅਕਸਰ ਅ, ਇੱਥੇ ਸ਼ਹੀਦ ਪਰਿਵਾਰ ਜੇ ਕੋ ਆ ਜੇ ਤੇ ਉਹਨਾਂ ਦਾ ਜਿਹੜਾ ਵਾ ਅ, ਸਾਡਾ ਵੀਰ ਲਾਡੀ ਆ, ਅ, ਲਾਡੀ ਗਰੁੱਪ ਦੇ ਨਾਂ ਦੇ ਉੱਤੇ ਉਹ ਇੱਕ ਗਰੁੱਪ ਚਲਾਉਂਦੇ ਆ, ਜਿਹੜਾ ਅ, ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਦੇਣਾ, ਉਹਨਾਂ ਦੇ ਇਲਾਜ ਕਰਾਉਣੇ। ਅ, ਕਾਫੀ ਲੰਬੇ ਸਮੇਂ ਤੋਂ ਇਹ ਗਰੁੱਪ ਜਿਹੜਾ ਸੇਵਾ ਕਰ ਰਿਹਾ ਲੋਕਾਂ ਦੀ। ਤੇ ਇਹਦੇ ਵਿੱਚ ਜਦੋਂ ਕੋਈ ਇਸ ਤਰ੍ਹਾਂ ਦਾ ਸ਼ਹੀਦ ਪਰਿਵਾਰ ਆ ਜਾਂਦਾ ਤੇ ਫਿਰ ਉਹਨਾਂ ਨੂੰ ਇਹ ਖਾਸ ਰਿਸਪੈਕਟ ਵੀ ਦਿੰਦੇ ਨੇ। ਤੇ ਮਾਤਾ ਜੀ, ਅ, ਸ- ਕੋਈ ਅ, ਸਾਨੂੰ ਐਨ ਆਰ ਆਈ ਭੈਣ ਭਰਾ ਵਿਦੇਸ਼ਾਂ ਚੋਂ ਕੋਈ ਸੇਵਾ ਭੇਜ ਦਿੰਦੇ ਆ, ਤੇ ਇਹ ਇੱਕ ਗੁਪਤ ਸੇਵਾ ਹੀ, ਇਹ ਦਸ ਕੁ ਹਜ਼ਾਰ ਰੁਪਈਆ ਤੁਹਾਡੇ ਇਲਾਜ ਲਈ, ਅ, ਇਹ ਸੇਵਾ ਤੁਸੀਂ ਪ੍ਰਵਾਨ ਕਰ ਲਓ ਤੇ ਸੱਚੇ ਪਾਤਸ਼ਾਹ ਕਿਰਪਾ ਕਰਨਗੇ।
ਹਾਂਜੀ, ਠੀਕ ਹੈ, ਠੀਕ ਹੈ।
ਕਿੰਨਾ ਚਿਰ ਹੋਇਆ ਜੀ ਇੱਥੇ ਹਸਪੀਟਲ 'ਚ?
ਹਸਪੀਟਲ ਐਤਵਾਰ ਆਏ, ਅੱਜ ਨੌ ਦਿਨ ਹੋ ਗਏ ਨੇ।
ਨੌ ਦਿਨ ਹੋ ਗਏ। ਹੋਇਆ ਕੀ ਸੀ, ਪ੍ਰੋਬਲਮ ਕੀ ਹੋਈ?
ਪ੍ਰੋਬਲਮ ਜਦੋਂ ਐਕਸੀਡੈਂਟ ਹੋਇਆ ਸੀ ਨਾ, ਪਸਲੀਆਂ ਟੁੱਟੀਆਂ, ਮੋਢਾ ਤੇ ਹੱਸ ਤੇ ਆ ਮੱਥਾ ਜਿਹੜਾ ਇਹ ਸਾਰਾ ਪਾਟਾ ਸੀ, ਇਹਦੇ ਤੇ ਖੂਨ ਜੰਮ ਗਿਆ ਮੱਥੇ ਤੇ ਤੇ ਪੁੜਪੜੀਆਂ 'ਚ, ਤੇ ਹੁਣ ਉਹ ਸੱਟਾਂ ਦਾ ਕਰਕੇ ਇਨਫੈਕਸ਼ਨ ਪੇਟ 'ਚ ਬਹੁਤ ਜ਼ਿਆਦਾ ਵੱਧ ਗਈ ਸੀ, ਤੇ ਉਹਦੇ ਕਾਰਨ ਫਿਰ ਦਰਦ ਬਹੁਤ ਜ਼ਿਆਦਾ ਹੁੰਦੀ ਸੀ।
ਹਾਂਜੀ, ਅੱਛਾ, ਓਕੇ, ਅੱਛਾ ਜੀ, ਓਕੇ ਓਕੇ।
ਤੇ ਫਿਰ
ਅੱਛਾ, ਬੇਟੇ ਤੁਹਾਡੇ ਦੇ ਵੀ ਸੱਟਾਂ ਲੱਗੀਆਂ ਸੀ। ਆਮਦਨ ਦਾ ਸਾਧਨ ਕੀ ਜੇ ਮਾਤਾ ਜੀ ਅੱਜ ਕੱਲ੍ਹ?
ਆਮਦਨ ਦਾ ਕੋਈ ਸਾਧਨ ਨਹੀਂ ਜੇ ਸਾਡਾ, ਇਸ ਤਰ੍ਹਾਂ ਭੈਣ ਭਰਾ ਹੀ ਬਸ ਇਸ ਤਰ੍ਹਾਂ ਚਲਾ ਰਹੇ ਤੁਹਾਡੇ ਵਰਗੇ ਸੇਵਾ 'ਚ।
ਨਹੀਂ, ਕਿੱਦਾਂ ਚੱਲਦਾ ਫਿਰ ਜੀਵਨ ਨਿਰਵਾਹ? ਚਲੋ, ਸ਼ਹੀਦ ਪਰਿਵਾਰ ਹੋਣ ਦੇ ਨਾਤੇ ਕਦੀ ਕਿਤੇ ਹੋਰ ਵੀ ਸੇਵਾ ਭੇਟਾ ਮਿਲੀ ਜੇ?
ਸੇਵਾ ਆਈ ਸੀਗੀ। ਹਾਂਜੀ ਹਾਂਜੀ
ਠੀਕ ਠੀਕ ਹੈ ਜੀ, ਚਲੋ ਬਹੁਤ ਚੰਗੀ ਗੱਲ ਆ।
ਤਮਾਮ ਉਹਨਾਂ ਗੁਰਮੁਖਾਂ ਪਿਆਰਿਆਂ ਦੇ ਅਸੀਂ ਬੇਹੱਦ ਸ਼ੁਕਰਗੁਜ਼ਾਰ ਹਾਂ ਜਿਹੜੇ ਇਹਨਾਂ ਸ਼ਹੀਦ ਪਰਿਵਾਰਾਂ ਲਈ ਆਪਣੀ ਕਿਰਤ ਕਮਾਈ ਚੋਂ ਕੱਢ ਕੇ ਸੇਵਾ ਭੇਜਦੇ ਆ। ਤੇ ਸਾਡੇ ਕੋਲ ਕੁਝ ਵਿਦੇਸ਼ ਤੋਂ ਕੁਝ ਗੁਰਮੁਖਾਂ ਪਿਆਰਿਆਂ ਨੇ ਸੇਵਾ ਭੇਜੀ, ਜਿਨ੍ਹਾਂ ਨੇ ਸਾਨੂੰ ਆਪਣਾ ਨਾਮ ਹੀ ਨਹੀਂ ਦੱਸਿਆ, ਕਹਿ ਲਓ ਗੁਪਤ ਸੇਵਾ ਹੀ ਆਈ ਆ। ਤੇ ਅੱਜ ਉਹ ਸੇਵਾ ਦੇ ਵਿੱਚੋਂ ਦਸ ਕੁ ਹਜ਼ਾਰ ਰੁਪਈਆ ਅਸੀਂ ਸ਼ਹੀਦ ਭਾਈ ਬਲਜੀਤ ਸਿੰਘ ਲਾਠੀ ਦੇ ਮਾਤਾ ਜੀ ਦੇ ਸਪੁਰਦ ਕਰ ਰਹੇ ਹਾਂ। ਤੇ ਸਤਿਗੁਰੂ ਉਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ਣ। ਸਾਨੂੰ ਨਹੀਂ ਪਤਾ, ਤੁਹਾਨੂੰ ਨਹੀਂ ਪਤਾ, ਪਰ ਉਹ ਸਤਿਗੁਰੂ ਜੀ ਦੇ ਕੰਪਿਊਟਰ 'ਚ ਕੋਈ ਭੁਲੇਖਾ ਨਹੀਂ ਲੱਗਦਾ, ਉਹਨਾਂ ਨੂੰ ਸਭ ਪਤਾ ਕਿ ਕਿਹਦੀ ਕਿਰਤ ਕਮਾਈ ਦੇ ਵਿੱਚੋਂ ਸੇਵਾ ਆ ਰਹੀ ਹੈ ਤੇ ਕਿਵੇਂ ਵੰਡੀ ਜਾ ਰਹੀ ਹੈ। ਤੇ ਮਾਤਾ ਜੀ ਆਪਣਾ ਫੋਨ ਨੰਬਰ ਬੋਲ ਦਿਓ, ਸਾਰੀ ਸੰਗਤ ਨੂੰ ਪਤਾ ਲੱਗ ਜੇ।
ਇਕਿਆਸੀ ਚਾਰ ਬਾਹਠ ਤੀਹ ਦੋ ਸੌ ਇੱਕੀ।
ਜੀ। ਇਕਿਆਸੀ ਚਾਰ ਸੌ ਬਾਹਠ ਤੀਹ ਦੋ ਸੌ ਇੱਕੀ ਇਹ ਇਹਨਾਂ ਦਾ ਫੋਨ ਨੰਬਰ ਹੈ ਜੀ।
ਦੋ ਸੌ ਇੱਕੀ, ਹਾਂਜੀ।
ਸਾਧ ਸੰਗਤ ਜੀ, ਤੁਸੀਂ ਸਕਰੀਨ ਦੇ ਥੱਲੇ ਚੱਲਦਾ ਵੀ ਵੇਖ ਰਹੇ ਹੋ। ਤੇ ਇਹ ਜਿਸ ਤਰ੍ਹਾਂ ਹੁਣ ਪਰਿਵਾਰ ਦਾ ਕੋਈ ਸਾਧਨ ਨਹੀਂਗਾ ਪੱਕਾ ਆਮਦਨ ਦਾ, ਜੇ ਕੋਈ ਹੋਰ ਭੈਣ ਭਰਾ ਸੇਵਾ ਕਰਨੀ ਚਾਹੁੰਦਾ ਤੇ ਡਾਇਰੈਕਟ ਇਹਨਾਂ ਦੇ ਫੋਨ ਦੇ ਉੱਤੇ ਕੰਟੈਕਟ ਕਰਕੇ ਤੇ ਸਿੱਧੀ ਸੇਵਾ ਭੇਜਣ ਦੀ ਖੇਚਲ ਕਿਰਪਾਲਤਾ ਜ਼ਰੂਰ ਕਰਿਓ। ਅਸੀਂ ਆਪ ਜੀ ਦੇ ਬੇਹੱਦ ਸ਼ੁਕਰਗੁਜ਼ਾਰ ਹੋਵਾਂਗੇ। ਹੋਰ ਕੋਈ ਮਾਤਾ ਜੀ, ਪੂਰੀ ਦੁਨੀਆ ਦੀ ਸੰਗਤ ਸੁਣ ਰਹੀ ਆ, ਕੋਈ ਗੱਲਬਾਤ ਕਰਨੀ ਚਾਹੁੰਦੇ ਹੋ ਤੇ ਕਰੋ, ਜੇ ਕੋਈ ਮੁਸ਼ਕਲ ਪ੍ਰੋਬਲਮ।
ਮੈਂ ਕਹਿੰਦੀ ਹਾਂ ਵੀ ਤੁਹਾਡਾ ਇਹਨਾਂ ਵੀਰਾਂ ਦਾ ਸਭ ਕੋਟ ਕੋਟ ਧੰਨਵਾਦ ਆ ਜਿਨ੍ਹਾਂ ਨੇ ਸਾਡੇ ਇਹ ਮੇਰਾ ਬੇਟਾ ਤੁਰ ਪਿਆ ਅਤੇ ਮੈਂ ਵੀ ਕੁਛ ਠੀਕ ਹੋ ਗਈ ਹਾਂ।
ਸ਼ੁਕਰ ਆ।
ਮੈਨੂੰ ਬੇਟੇ ਵੱਲੋਂ ਬਹੁਤ ਖੁਸ਼ੀ ਹੋਈ ਹੈ ਜਿਹੜੇ ਪੈਰ ਸਿੱਧਾ ਧਰ ਕੇ ਤੁਰਨ ਲੱਗ ਪਿਆ।
ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ।
ਅਤੇ ਤੁਹਾਡਾ ਵੀ ਕੋਟ ਕੋਟ ਧੰਨਵਾਦ ਇਹਨਾਂ ਡਾਕਟਰਾਂ ਦਾ, ਸਭ ਭੈਣ ਭਾਈਆਂ ਦਾ, ਜਿਨ੍ਹਾਂ ਰਲ ਮਿਲ ਕੇ ਇਹ ਸੇਵਾ ਕੀਤੀ ਆ।
ਹਾਂਜੀ ਬੇ ਬਿਲਕੁਲ ਠੀਕ ਹੈ ਜੀ। ਧੰਨਵਾਦ ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਜਿਨ੍ਹਾਂ ਨੇ ਕਿਰਪਾ ਕਰਕੇ ਸਾਨੂੰ ਇਹ ਸੇਵਾ ਬਖਸ਼ੀ ਆ ਤੁਹਾਡੇ ਪਰਿਵਾਰਾਂ ਦੀ।
ਹਾਂਜੀ। ਨਹੀਂ, ਵੇਖੋ ਜੀ, ਫੇਰ ਵੀ ਫਿਰ ਵੀ ਅਸੀਂ ਵੀ ਤਾਂ ਧੰਨਵਾਦ ਕਰ ਸਕਦੇ ਹਾਂ ਨਾ।
ਹਾਂਜੀ, ਨਹੀਂ ਅਸੀਂ ਤਾਂ ਤੁਹਾਡੇ ਬੱਚੇ ਹਾਂ ਤੇ ਚਲੋ ਮਹਾਰਾਜ।
ਹਾਂਜੀ, ਬੱਚਿਆਂ ਦਾ ਵੀ ਕਰਨਾ ਚਾਹੀਦਾ ਜੀ। ਵੇਖੋ, ਜਿਹੜੇ ਅੱਗੇ ਲਾ ਕੇ ਤੁਰਨ, ਬੱਚਿਆਂ ਦਾ ਕਰਨਾ ਚਾਹੀਦਾ ਜ਼ਰੂਰ ਹੈ।
ਹਾਂਜੀ ਹਾਂਜੀ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਮਾਤਾ ਜੀ।
ਹਾਂਜੀ।
ਫਿਰ ਵੀ ਸਾਡੇ ਨੰਬਰ ਤੁਹਾਡੇ ਕੋਲ ਆ, ਕੋਈ ਮੁਸ਼ਕਲ ਪ੍ਰੋਬਲਮ ਆਵੇ ਤੇ ਜੇ ਕੋਈ ਮੰਨ ਲਓ ਮੈਡੀਕਲੀ ਕੋਈ ਪ੍ਰੋਬਲਮ ਆ ਤੇ ਫਿਰ ਤੁਹਾਨੂੰ ਇਸ ਹਸਪੀਟਲ ਦਾ ਪਤਾ, ਤੁਸੀਂ ਸਿੱਧੇ ਆ ਜਾਂਦੇ ਹੋ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਜੇ ਕੋਈ ਉਸ ਤਰ੍ਹਾਂ ਕਿਸੇ ਚੀਜ਼ ਦੀ ਲੋੜ ਪਰੇਸ਼ਾਨੀ ਹੋਵੇ ਤੇ ਤੁਸੀਂ ਦਾਸ ਦਾ ਫੋਨ ਵੀ ਤੁਹਾਡੇ ਕੋਲ ਆ, ਤੁਸੀਂ ਫੋਨ ਕਰ ਦਿਓ ਤੇ ਅਸੀਂ ਜਿਹੜਾ ਵਾ ਉਸੇ ਵੇਲੇ ਉੱਥੇ ਵੀ ਹਾਜ਼ਰ ਹੋਣ ਹੋਣ ਦੀ ਕੋਸ਼ਿਸ਼ ਕਰਾਂਗੇ ਜੀ।
ਹਾਂਜੀ। ਹਾਂਜੀ ਹਾਂਜੀ। ਠੀਕ ਠੀਕ ਹੈ, ਠੀਕ ਹੈ।
ਬਹੁਤ ਮਿਹਰਬਾਨੀ ਜੀ। ਸਾਧ ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਅਸੀਂ ਆਪ ਜੀ ਦੇ ਬੇਹੱਦ ਸ਼ੁਕਰਗੁਜ਼ਾਰ ਹੋਵਾਂਗੇ ਔਰ ਸ਼ੁਕਰਗੁਜ਼ਾਰ ਤਮਾਮ ਉਹਨਾਂ ਐਨ ਆਰ ਆਈ ਭੈਣ ਭਰਾਵਾਂ ਦੇ ਜਿਹੜੇ ਸਾਡੇ ਤੇ ਭਰੋਸਾ ਕਰਕੇ ਆਪਣੀ ਕਿਰਤ ਕਮਾਈ ਚੋਂ ਸਾਨੂੰ ਸੇਵਾ ਭੇਜਦੇ ਆ ਜੀ।
ਵਾਹਿ
ਬਹੁਤ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।